ਇਨੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਸਟੰਟ ਕਿਸੇ ਵੇਲੇ ਵੀ ਵਾਇਰਲ ਹੋ ਜਾਂਦਾ ਹੈ, ਪਰ ਕਈ ਵਾਰ ਨਹੀਂ ਪਤਾ ਹੁੰਦਾ ਕਿ ਜੇਕਰ ਅਸੀਂ ਉਹ ਸਟੰਟ ਕਰਦੇ ਹਾਂ ਤੇ ਸਾਡੇ ਲਈ ਕੋਈ ਐਕਸੀਡੈਂਟ ਵੀ ਬਣ ਸਕਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਅੱਜਕੱਲ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ ਗਿਆ ਹੈ, ਜਿਸ ਦੇ ਵਿੱਚ ਜੇਕਰ ਤੁਸੀਂ ਗਰਮ ਪਾਣੀ ਨੂੰ ਹਵਾ ਦੇ ਵਿੱਚ ਉਛਾਲਦੇ ਹੋ, ਠੰਡ ਦੇ ਵਿੱਚ ਉਛਾਲਦੇ ਹੋ, ਤਾਂ ਗਰਮ ਭਾਫ ਬਣ ਕੇ ਨਜ਼ਰ ਆਉਂਦਾ ਹੈ। ਪਰ ਅਜਿਹਾ ਇੱਕ ਸਟੰਟ ਇੱਕ ਗੋਰੀ ਮੈਡਮ ਯਾਨੀ ਕਿ ਅੰਗਰੇਜ਼ ਦੇ ਵੱਲੋਂ ਕੀਤਾ ਜਾਂਦਾ ਹੈ, ਜੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਿਆ ਜਾਂਦਾ ਹੈ। ਜਦੋਂ ਭਾਰੀ ਬਰਫ਼ਬਾਰੀ ਠੰਡ ਦੇ ਵਿੱਚ ਬਾਹਰ ਆਉਂਦੀ ਹੈ ਤੇ ਆਪਣੀ ਕੈਟਲ ਨੂੰ ਲੈ ਕੇ ਪਾਣੀ ਗਰਮ ਜਿਹੜਾ ਉਬਲਦਾ ਹੁੰਦਾ ਹੈ ਉਸ ਨੂੰ ਉਛਾਲਦੀ ਹੈ ਤੇ ਉਸ ਦੇ ਹੀ ਮੂੰਹ ਤੇ ਪੈ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਐਡਮਿਟ ਕੀਤਾ ਜਾਂਦਾ ਹੈ। ਤਾਂ ਇੱਕ ਵਾਰ ਗੌਰ ਨਾਲ ਤੁਸੀਂ ਇਸ ਪੂਰੀ ਵੀਡੀਓ ਨੂੰ ਦੇਖੋ। ਇਸ ਕਰਕੇ ਜੇਕਰ ਤੁਸੀਂ ਕੋਈ ਵੀ ਟ੍ਰੈਂਡ ਵੇਖਦੇ ਹੋ ਕਿ ਕੋਈ ਕਿਸ ਤਰੀਕੇ ਦੇ ਨਾਲ ਟ੍ਰੈਂਡ ਕਰ ਰਿਹਾ ਹੈ, ਕਿਰਪਾ ਕਰਕੇ ਇਸ ਟ੍ਰੈਂਡ ਨੂੰ ਨਾ ਇਸਤੇਮਾਲ ਕਰਿਆ ਕਰੋ, ਕਿਉਂਕਿ ਕਈ ਵਾਰ ਟ੍ਰੈਂਡ ਤੁਹਾਡੇ ਹੀ ਆਪਣੇ ਉੱਤੇ ਕੰਮ ਖਰਾਬ ਕਰ ਜਾਂਦਾ ਹੈ। ਉਮੀਦ ਹੈ ਕਿ ਅੱਜ ਦੀ ਅਪਡੇਟ ਤੁਹਾਨੂੰ ਪਸੰਦ ਆਈ ਹੋਵੇਗੀ। ਵਧੇਰੇ ਅਪਡੇਟਸ ਦੇ ਲਈ ਬਣੇ ਰਹੋ The Punjab Post T V ਦੇ ਨਾਲ।
自己小心啊，别往头上喷，知道吧？我开始啊，录，已经开始了。我操！我就知道点，你个笨蛋，赶紧说往旁边。你自己小心啊，别往头上喷，知道吧？我开始啊，录，已经开始了。我操！我就知道点，你个笨蛋，赶紧说往旁边。你自己小心啊，别往头上喷，知道吧？我开始啊，录，已经开始了。我操！我就知道点，你个笨蛋，赶紧说往旁边。
ਇਨੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਸਟੰਟ ਕਿਸੇ ਵੇਲੇ ਵੀ ਵਾਇਰਲ ਹੋ ਜਾਂਦਾ ਹੈ, ਪਰ ਕਈ ਵਾਰ ਨਹੀਂ ਪਤਾ ਹੁੰਦਾ ਕਿ ਜੇਕਰ ਅਸੀਂ ਉਹ ਸਟੰਟ ਕਰਦੇ ਹਾਂ ਤੇ ਸਾਡੇ ਲਈ ਕੋਈ ਐਕਸੀਡੈਂਟ ਵੀ ਬਣ ਸਕਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਅੱਜਕੱਲ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ ਗਿਆ ਹੈ, ਜਿਸ ਦੇ ਵਿੱਚ ਜੇਕਰ ਤੁਸੀਂ ਗਰਮ ਪਾਣੀ ਨੂੰ ਹਵਾ ਦੇ ਵਿੱਚ ਉਛਾਲਦੇ ਹੋ, ਠੰਡ ਦੇ ਵਿੱਚ ਉਛਾਲਦੇ ਹੋ, ਤਾਂ ਗਰਮ ਭਾਫ ਬਣ ਕੇ ਨਜ਼ਰ ਆਉਂਦਾ ਹੈ। ਪਰ ਅਜਿਹਾ ਇੱਕ ਸਟੰਟ ਇੱਕ ਗੋਰੀ ਮੈਡਮ ਯਾਨੀ ਕਿ ਅੰਗਰੇਜ਼ ਦੇ ਵੱਲੋਂ ਕੀਤਾ ਜਾਂਦਾ ਹੈ, ਜੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਿਆ ਜਾਂਦਾ ਹੈ। ਜਦੋਂ ਭਾਰੀ ਬਰਫ਼ਬਾਰੀ ਠੰਡ ਦੇ ਵਿੱਚ ਬਾਹਰ ਆਉਂਦੀ ਹੈ ਤੇ ਆਪਣੀ ਕੈਟਲ ਨੂੰ ਲੈ ਕੇ ਪਾਣੀ ਗਰਮ ਜਿਹੜਾ ਉਬਲਦਾ ਹੁੰਦਾ ਹੈ ਉਸ ਨੂੰ ਉਛਾਲਦੀ ਹੈ ਤੇ ਉਸ ਦੇ ਹੀ ਮੂੰਹ ਤੇ ਪੈ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਐਡਮਿਟ ਕੀਤਾ ਜਾਂਦਾ ਹੈ। ਤਾਂ ਇੱਕ ਵਾਰ ਗੌਰ ਨਾਲ ਤੁਸੀਂ ਇਸ ਪੂਰੀ ਵੀਡੀਓ ਨੂੰ ਦੇਖੋ। ਇਸ ਕਰਕੇ ਜੇਕਰ ਤੁਸੀਂ ਕੋਈ ਵੀ ਟ੍ਰੈਂਡ ਵੇਖਦੇ ਹੋ ਕਿ ਕੋਈ ਕਿਸ ਤਰੀਕੇ ਦੇ ਨਾਲ ਟ੍ਰੈਂਡ ਕਰ ਰਿਹਾ ਹੈ, ਕਿਰਪਾ ਕਰਕੇ ਇਸ ਟ੍ਰੈਂਡ ਨੂੰ ਨਾ ਇਸਤੇਮਾਲ ਕਰਿਆ ਕਰੋ, ਕਿਉਂਕਿ ਕਈ ਵਾਰ ਟ੍ਰੈਂਡ ਤੁਹਾਡੇ ਹੀ ਆਪਣੇ ਉੱਤੇ ਕੰਮ ਖਰਾਬ ਕਰ ਜਾਂਦਾ ਹੈ। ਉਮੀਦ ਹੈ ਕਿ ਅੱਜ ਦੀ ਅਪਡੇਟ ਤੁਹਾਨੂੰ ਪਸੰਦ ਆਈ ਹੋਵੇਗੀ। ਵਧੇਰੇ ਅਪਡੇਟਸ ਦੇ ਲਈ ਬਣੇ ਰਹੋ The Punjab Post T V ਦੇ ਨਾਲ।
自己小心啊，别往头上喷，知道吧？我开始啊，录，已经开始了。
我操！我就知道点，你个笨蛋，赶紧说往旁边。你自己小心啊，别往头上喷，知道吧？我开始啊，录，已经开始了。我操！我就知道点，你个笨蛋，赶紧说往旁边。你自己小心啊，别往头上喷，知道吧？我开始啊，录，已经开始了。我操！我就知道点，你个笨蛋，赶紧说往旁边。